ਚਾਨਣਾ ਪਾਉਣਗੇ ਜੀ ਇਸ ਇਤਿਹਾਸ ਬਾਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਜਿਸ ਸਥਾਨ ਤੇ ਅਸੀਂ ਖੜੇ ਆਂ, ਇੱਥੇ ਦੇ ਕਿਲੋਮੀਟਰ ਦੂਰ ਪਿੰਡ ਤੰਦਾ ਬੱਧਾ, ਤਹਿਸੀਲ ਅਮਲੋਹ, ਜ਼ਿਲ੍ਹਾ ਫ- ਫਤਿਹਗੜ੍ਹ ਸਾਹਿਬ। ਇੱਥੇ ਦੇ ਨਹਿਰ, ਤੰਦੇ ਬੱਧੇ ਦੀ ਨਹਿਰ ਦੇ ਕੋਲ ਧੰਨ ਧੰਨ ਬਾਬਾ ਜਗਤ ਸਿੰਘ ਜੀ ਮਹਾਰਾਜ ਨੇ ਇੱਕ ਭੋਰਾ ਪੱਟ ਕੇ ਨਾਮ ਜਪ ਕੇ ਸ਼ੁਰੂਆਤ ਕੀਤੀ ਸੀ। ਅੱਜ ਉਸ ਸਥਾਨ ਤੇ ਬਹੁਤ ਬੜਾ ਦਰਬਾਰ ਸਾਹਿਬ ਬਣ ਗਿਆ ਤੇ ਉਸ ਸਥਾਨ ਤੇ ਪਿੰਡ ਵਾਸੀ ਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ ਤੇ ਦੂਰੋਂ ਦੂਰੋਂ ਸ਼ਹਿਰ ਤੋਂ ਸੰਗਤਾਂ ਆ ਕੇ ਗੁਰਬਾਣੀ ਦਾ ਆਨੰਦ ਮਾਣਦੀਆਂ ਨੇ ਤੇ ਬਾਬਾ ਜੀ ਦੇ ਚਲਾਏ ਹੋਏ, ਧੰਨ ਧੰਨ ਬਾਬਾ ਜਗਤ ਸਿੰਘ ਜੀ ਦੇ ਬ- ਚਲਾਏ ਹੋਏ ਪਰੰਪਰਾ ਨੂੰ ਅੱਜ ਵੀ ਜਾਰੀ ਰੱਖਿਆ ਗਿਆ ਹੈ। ਇਸ ਭੋਰਾ ਸਾਹਿਬ ਤੋਂ ਭੋਰਾ ਸਾਹਿਬ ਤੇ ਤਿੰਨ ਸਮਾਗਮ ਤਿੰਨ ਤਿੰਨ ਸਮਾਗਮ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਹਨ। ਪਹਿਲਾ ਸਮਾਗਮ ਗੁਰਪੁੰਨਿਆ ਮਨਾਇਆ ਜਾਂਦਾ ਹੈ, ਜੋ ਕਿ ਜੁਲਾਈ ਦੇ ਮਹੀਨੇ ਵਿੱਚ ਆਉਂਦਾ ਹੈ। ਉਹ ਤੋਂ ਬਾਅਦ ਧੰਨ ਧੰਨ ਬਾਬਾ ਜਗਤ ਸਿੰਘ ਜੀ ਮਹਾਰਾਜ ਨੇ ਦੋ ਹਜ਼ਾਰ ਤਿੰਨ ਨੂੰ, ਇੱਕੀ ਅਕਤੂਬਰ ਦੋ ਹਜ਼ਾਰ ਤਿੰਨ ਨੂੰ ਅਕਾਲ ਚਲਾਣਾ ਕਰਕੇ ਮਹਾਪੁਰਸ਼ਾਂ ਨੇ ਸੱਚਖੰਡ ਬਿਰਾਜ ਗਏ ਸੀ। ਅੱਜ ਵੀ ਹਰ ਸਾਲ ਇੱਥੇ ਇੱਕੀ ਅਕਤੂਬਰ ਦੋ ਹਜ਼ਾਰ ਤੇ ਦੋ ਹਜ਼ਾਰ ਤਿੰਨ ਨੂੰ ਹਰ ਸਾਲ ਧੂਮ-ਧਾਮ ਨਾਲ ਬਰਸੀ ਮਨਾਈ ਜਾਂਦੀ ਹੈ। ਉਹ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਗੁਰਪੁਰਬ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇੱਥੇ ਦੀਆਂ ਸੰਗਤਾਂ ਬੜਾ ਹੀ ਇਲਾਹੀ ਬਾਣੀ ਦਾ ਆਨੰਦ ਮਾਣਦੀਆਂ ਹਨ ਤੇ ਬਾਬਾ ਜੀ ਦੇ ਬਣਾਏ ਹੋਏ ਪਰੰਪਰਾ ਨੂੰ ਬੜੀ ਬਾਖੂਬੀ ਦੇ ਨਾਲ ਨਿਭਾਉਂਦੀਆਂ ਹਨ। ਉਹਨਾਂ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਧੰਨ ਧੰਨ ਬਾਬਾ ਜਗ ਧੰਨ ਧੰਨ ਬਾਬਾ ਬਲਵੀਰ ਸਿੰਘ ਜੀ, ਜੋ ਕਿ ਦੋ ਹਜ਼ਾਰ ਇੱਕ ਦੇ ਵਿੱਚ ਇਸ ਸਥਾਨ ਤੇ ਆਏ ਸੀ ਤੇ ਦੋ ਹਜ਼ਾਰ ਤਿੰਨ ਵਿੱਚ ਜਦੋਂ ਬਾਬਾ ਜੀ ਨੇ ਸਰੀਰ ਛੱਡਿਆ ਤੇ ਪਿੰਡ ਦੀਆਂ ਪੰਚਾਇਤ ਨੇ ਮਿਲ ਕੇ ਬਾਬਾ ਜੀ ਨੂੰ ਪੱਗ ਬੰਨ੍ਹ ਕੇ ਇੱਥੇ ਦੀ ਗੁਰਗੱਦੀ ਬਖਸ਼ੀ ਤੇ ਇੱਥੇ ਉਹਨਾਂ ਨੇ ਬੜੀ ਆਪਣੀ ਸ਼ਿੱਦਤ ਦੇ ਨਾਲ ਸੇਵਾ ਨਿਭਾਈ। ਬਾਬਾ ਜੀ ਦੀ ਬਣਾਈ ਹੋਈ ਪਰੰਪਰਾ ਨੂੰ ਉਹ ਅੱਜ ਵੀ ਚਲਾਉਂਦੇ ਨੇ। ਅੱਜ ਗੁਰਪੁੰਨਿਆ ਹੈ, ਅੱਜ ਬੜੀ ਹੀ ਧੂਮਧਾਮ ਦੇ ਨਾਲ ਗੁਰਪੁੰਨਿਆ ਨੂੰ ਮਨਾਇਆ ਗਿਆ ਤੇ ਮਹਾਪੁਰਸ਼ਾਂ ਦੀ ਯਾਦ ਵਿੱਚ ਬਣਾਈ ਹੋਈ ਪਰੰਪਰਾ ਨੂੰ ਜਾਰੀ ਰੱਖਿਆ ਗਿਆ। ਅਸੀਂ ਬੜੀ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਵੀ ਜਿੰਨੀ ਵੀ ਬਰਸੀ, ਗੁਰਪੁੰਨਿਆ ਜਾਂ ਗੁਰਪੁਰਬ ਮਨਾਏ ਜਾਣਗੇ, ਇਹ ਸਾਡੇ ਧੰਨ ਧੰਨ ਬਾਬਾ ਬਲਵੀਰ ਸਿੰਘ ਜੀ ਉਹਨਾਂ ਦੇ ਜਰੀਏ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਅੱਗੇ ਵੀ ਜਾਰੀ ਰਹਿਣਗੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਸਨ ਗੌਰਵ ਜੀ Khanna, Gorav Kumar ਜੀ। ਸਾਧ ਸੰਗਤ ਜੀ, ਜਿਹੜਾ ਇਹ ਸਥਾਨ ਦੇਖ ਰਹੇ ਹੋ, ਪਹਿਲਾਂ ਹੀ ਬੇਨਤੀ ਕਰ ਚੁੱਕਿਆ, ਇਹ ਤਪ ਸਥਾਨ ਧੰਨ ਧੰਨ ਬਾਬਾ ਜਗਤ ਸਿੰਘ।